ਕਿਹੜੀਆਂ ਅਜਿਹੀਆਂ ਐਕਟੀਵਿਟੀਆਂ ਜੇ ਤੁਸੀਂ ਕੀਤੀਆਂ, ਤੁਸੀਂ ਬਾਹਰ ਹੋ ਗਏ, ਤੁਹਾਨੂੰ ਬਾਹਰ ਕਰ ਦਿੱਤਾ ਗਿਆ, ਢੀਂਡਸਾ ਸਾਹਿਬ ਛੱਡ ਕੇ ਚਲੇ ਗਏ ਸੀ, ਵਾਪਸੀ ਕਰ ਲਈ, ਕਿਹੜੀਆਂ ਅਜਿਹੀਆਂ ਐਕਟੀਵਿਟੀਆਂ ਨੇ ਜਿਹੜੀਆਂ ਇਹ ਸਾਰੀਆਂ ਹੋ ਜਾਂਦੀਆਂ ਨੇ?
ਦੇਖੋ, ਮੇਰੀ ਤੇ ਮੇਰੀ ਐਕਟੀਵਿਟੀ ਤੇ ਇਹੋ ਹੀ ਸੀ ਕਿ ਮੈਂ ਸਿਧਾਂਤਾਂ ਤੇ ਪਹਿਰਾਦਾਰੀ ਕਰਨ ਦੀ ਗੱਲ ਕਰਦੀ ਸੀ, ਜਾਂ ਮੈਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੂੰ ਕੁਝ ਸੁਝਾਅ ਦਿੱਤੇ ਸੀ, ਜਾਂ ਮੈਂ ਧਾਰਮਿਕ ਤੌਰ ਦੇ ਉੱਤੇ ਉੱਥੇ ਵਾਧੂ ਪੋਲੀਟੀਕਲ ਤੌਰ ਦੇ ਉੱਤੇ ਦਬਾਅ ਦੇ ਨਾਲ ਉੱਥੇ ਦਖਲਅੰਦਾਜ਼ੀ ਬੰਦ ਕਰਨ ਲਈ ਮੈਂ ਬੇਨਤੀ ਕੀਤੀ ਸੀ, ਜਾਂ ਮੈਂ ਉੱਥੇ ਜਿਹੜੀ ਸਿੱਖ ਰਹਿਤ ਮਰਿਆਦਾ ਦੇ ਅੱਜ ਮਹਿਸੂਸ ਹੁੰਦਾ ਕਿ ਘਾਣ ਹੁੰਦਾ ਕਈ ਥਾਵਾਂ ਦੇ ਉੱਤੇ, ਤੇ ਉਹ ਲੋਕ ਜਿਹੜੇ ਉੱਥੇ ਆ ਕੇ ਸਿੱਖ ਰਹਿਤ ਮਰਿਆਦਾ 'ਚ ਦਖਲਅੰਦਾਜ਼ੀ ਕਰਦੇ ਆ, ਉਹਨਾਂ ਨੂੰ ਉਹਨਾਂ ਤੋਂ ਦੂਰ ਹੋਣ ਲਈ ਗੱਲ ਕੀਤੀ ਸੀ।
ਕੀ ਹੁਣ ਹੁਣ ਜਿਵੇਂ ਜਿਵੇਂ ਹੁਣ ਢੀਂਡਸਾ ਸਾਹਿਬ ਵਾਪਸ ਗਏ ਨੇ, ਇਹੀ ਸਿਧਾਂਤਾਂ ਦੀ ਗੱਲ ਉਹਨਾਂ ਕਹੀ ਸੀਗੀ, ਕੀ ਲੱਗਦਾ ਕਿ ਹੁਣ ਸਿਧਾਂਤ ਬਦਲ ਗਏ, ਸੁਖਬੀਰ ਸਿੰਘ ਬਾਦਲ ਹੋਰੀ ਬਦਲ ਦੇਣਗੇ?
ਚਲੋ ਮੈਂ ਹੁਣ ਨਹੀਂ ਨਹੀਂ ਮੈਂ ਤੁਸੀਂ ਦੇਖੋ, ਮੈਂ ਢੀਂਡਸਾ ਸਾਹਿਬ ਢੀਂਡਸਾ ਸਾਹਿਬ ਦੀ ਗੱਲ ਹੋਰ ਸੀ, ਉਹਨਾਂ ਨੇ ਕੇਵਲ ਰਾਜਨੀਤੀ ਦੀ ਗੱਲ ਕਰਦੇ।
ਹੂੰ
ਮੈਂ ਉਹਦੇ ਉਹਨਾਂ ਦੇ, ਤੁਸੀਂ ਮੈਨੂੰ ਢੀਂਡਸਾ ਸਾਹਿਬ ਦੇ ਸਵਾਲਾਂ ਦਾ ਕਿਉਂ ਜਵਾਬ ਪੁੱਛਦੇ?
ਹੂੰ
ਇਹ ਤੇ ਜਵਾਬ ਉਹ ਉਹਨਾਂ ਕੋਲ ਲਓ ਨਾ, ਢੀਂਡਸਾ ਸਾਹਿਬ ਦੇ ਜਵਾਬ ਢੀਂਡਸਾ ਸਾਹਿਬ ਤੋਂ ਲਓ। ਮੇਰੀਆਂ ਗੱਲਾਂ ਜਿਹੜੀਆਂ ਸੀ, ਮੈਂ ਨਾ ਤੇ ਬਾਦਲ ਦੇ ਨਾਲ ਮੇਰੀ ਨਿੱਜੀ ਦੁਸ਼ਮਣੀ, ਨਾ ਕੋਈ ਮੈਂ ਕੋਰ ਕਮੇਟੀ ਦੀ ਮੈਂਬਰੀ ਮੰਗੀ, ਨਾ ਮੈਂ ਕੋਈ ਟਿਕਟ ਮੰਗੀ ਸੀ ਜੇ ਤੋਂ ਨਾਰਾਜ਼ ਹੋਏ ਹੁਣ, ਨਾ ਹੀ ਮੈਂ ਕੋਈ ਉਹਨਾਂ ਨੂੰ ਕਿਹਾ ਸੀ ਵੀ ਪ੍ਰਧਾਨਗੀ ਛੱਡ ਤੇ ਮੈਨੂੰ ਦੇ ਜਾਂ ਕਿਸੇ ਹੋਰ ਨੂੰ ਦੇ। ਮੈਂ ਮੇਰੇ ਤੇ ਕੋਈ ਸ਼ਰਤ ਨਹੀਂ। ਮੈਂ ਤੇ ਸਿਰਫ ਇਹ ਗੱਲ ਕੀਤੀ ਸੀ ਕਿ ਅੱਜ ਧਾਰਮਿਕ ਤੌਰ ਤੇ ਅਸੀਂ ਮਹਿਸੂਸ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਜਿਹੜੇ ਹੈ ਉਹਨਾਂ ਦੀ ਇੱਕ ਬਹੁਤ ਵੱਡੀ ਉੱਥੋਂ ਸਾਡੇ ਨਾਲੋਂ ਦੂਰੀ ਬਣਦੀ ਜਾ ਰਹੀ ਹੈ। ਲੋਕਾਂ ਦੇ ਮਨਾਂ 'ਚ ਆ ਰਿਹਾ ਕਿ ਉੱਥੇ ਸਿਆਸੀ ਤੌਰ ਦੇ ਉੱਤੇ ਤੁਹਾਡੀ ਸਿੱਧੀ ਦਖਲਅੰਦਾਜ਼ੀ ਦਿਖਣ ਦੇ ਨਾਲ ਤੇ ਉਹ ਇਹ ਗੱਲਾਂ ਕਹਿ ਦਿੰਦੇ ਆ ਲੋਕੀ ਕਿ ਇੱਥੇ ਕਬਜ਼ਾ ਬਾਦਲਾਂ ਦਾ, ਤੁਸੀਂ ਮੈਂਬਰ ਟਿਕਟਾਂ ਦਿੱਤੀਆਂ, ਚੁਣ ਕੇ ਅਸੀਂ ਗਏ ਹਾਂ ਔਰ ਤੁਸੀਂ ਸਾਡੇ ਤੇ ਭਰੋਸਾ ਕਰਕੇ ਤੇ ਸਾਨੂੰ ਉੱਥੇ ਭੇਜੇ ਆ।
ਹੂੰ ਹੂੰ ਜੀ।
ਕੋਈ ਨੂੰ ਪ੍ਰਧਾਨ ਦੀ ਡਿਊਟੀ ਦਿੰਦੇ ਹੋ ਤੇ ਭਰੋਸਾ ਕਰਕੇ ਦਿੰਦੇ ਹੋ, ਕਿਸੇ ਨੂੰ ਯੋਗ ਸਮਝ ਕੇ ਦਿੰਦੇ ਹੋ।
ਹੂੰ ਹੂੰ
ਜੇ ਸਾਨੂੰ ਆਪਣੀ ਯੋਗਤਾ ਦੇ ਨਾਲ ਤੇ ਤੁਹਾਡੇ ਸਹਿਯੋਗ ਦੇ ਨਾਲ ਜਾਂ ਬਾਕੀ ਸਿੱਖਾਂ ਦੇ ਸਹਿਯੋਗ ਦੇ ਨਾਲ ਜਿਸ ਵੀ ਮਰਜ਼ੀ ਪਾਰਟੀ 'ਚ ਕੋਈ ਬੈਠਾ ਹੋਵੇ, ਕਮ ਸੇ ਕਮ ਜੇ ਕਿਸੇ ਦਾ ਤਜਰਬਾ ਚੰਗਾ, ਕਿਸੇ ਦੀ ਸੋਚ ਉੱਚੀ ਹੈ ਤੇ ਸਾਨੂੰ ਨਾਲ ਲੈ ਲੈਣਾ ਚਾਹੀਦਾ, ਉਹਨਾਂ ਕੋਲੋਂ ਪੁੱਛ ਲੈਣਾ ਚਾਹੀਦਾ।
ਹੂੰ
ਤੇ ਜੇ ਅਸੀਂ ਹਰ ਆਪਣੇ ਅਕਾਲੀ ਦਲ ਤੋਂ ਬਗੈਰ ਸਿੱਖ ਜਿਹੜੇ ਹੈ ਸਾਰੇ ਨਹੀਂ ਹੈ ਸਾਡੇ ਨਾਲ, ਸਾਰੇ ਸਾਡੀ ਪਾਰਟੀ 'ਚ ਨਹੀਂ ਹੈਗੇ ਸ਼੍ਰੋਮਣੀ ਅਕਾਲੀ ਦਲ 'ਚ, ਕੋਈ ਕਾਂਗਰਸ ਵਿੱਚ ਬੈਠਾ ਹੋਇਆ, ਕੋਈ ਬੀਜੇਪੀ 'ਚ ਬੈਠਾ, ਕੋਈ ਆਮ ਆਦਮੀ ਪਾਰਟੀ 'ਚ ਬੈਠਾ, ਕੋਈ ਵਿਦੇਸ਼ ਵਿੱਚ ਬੈਠਾ।
ਜੀ ਜੀ
ਉਹਨਾਂ ਲੋਕਾਂ ਦੀ ਭਾਵਨਾ ਨੂੰ ਵੀ ਸਮਝਣਾ ਪਏਗਾ।
ਹੂੰ
ਜੇ ਅਸੀਂ ਨਹੀਂ ਸਮਝਾਂਗੇ ਤੇ ਸਾਡਾ ਨੁਕਸਾਨ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਨੁਕਸਾਨ ਹੋ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਹੋ ਰਿਹਾ।
ਇਹ ਇਹੀ
ਦੂਰੀ ਬਣਾ, ਸੰਗਤ ਸਾਡੇ ਤੋਂ ਦੂਰ ਹੁੰਦੀ ਜਾਂਦੀ ਹੈ। ਇਹ ਗੱਲਾਂ ਮੈਂ ਉਹਨਾਂ ਨੂੰ ਕੀਤੀਆਂ ਸੀ। ਸੱਚਾਈ ਜਿਹੜੀ ਹੈ ਮੈਂ ਅੱਜ ਵੀ ਦੇਖੋ, ਜੇ ਮੈਂ ਨਾ ਕੀਤੀਆਂ ਹੋਣ ਤਾਂ ਮੈਨੂੰ ਲੋੜ ਨਹੀਂ ਕਹਿਣ ਦੀ, ਮੈਂ ਕੋਈ ਤੁਹਾਡੇ ਕੋਲ ਨੰਬਰ ਨਹੀਂ ਬਣਾਉਣੇ।
ਜੀ
ਮੈਂ ਬਾਦਲ ਸਾਹਿਬ ਦੇ ਨਾਲ ਬੈਠ ਕੇ ਕਈ ਵਾਰੀ, ਇੱਕ ਵਾਰੀ ਨਹੀਂ, ਕਈ ਵਾਰੀ ਪਹਿਲਾਂ ਤੋਂ ਲੈ ਕੇ, ਤੇ ਮੈਂ ਇਹ ਕਹਿੰਦੀ ਸੀ ਵੀ ਜਦੋਂ ਸੰਗਤ ਮਹਿਸੂਸ ਕਰਦੀ ਹੈ ਕਿ ਤੁਹਾਡਾ ਪ੍ਰੈਸ਼ਰ ਲੱਗਦਾ ਉੱਥੇ, ਤੁਹਾਡੀ ਉੱਥੇ ਕਬਜ਼ੇ ਦੀ ਲੋਕਾਂ ਦੇ ਮਨ 'ਚ ਭਾਵਨਾ ਹੁੰਦੀ ਹੈ, ਉਹ ਗੱਲਾਂ ਨੂੰ ਸਾਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਲ ਲੈਣਾ ਚਾਹੀਦਾ ਤਾਂ ਜੋ ਸੰਗਤ ਦੇ ਮਨ ਵਿੱਚ ਰੋਹ ਨਾ ਆਵੇ।
ਜੀ ਹੂੰ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸ- ਇਹ ਸਾਰੀਆਂ ਗੱਲਾਂ ਮੰਨ ਲਈਆਂ ਜਾਂਦੀਆਂ ਨੇ ਬਾਦਲ ਸਾਹਿਬ ਵੱਲੋਂ, ਸਾਰੀ ਸਮੁੱਚੀ ਲੀਡਰਸ਼ਿਪ ਵੱਲੋਂ, ਕੀ ਤੁਸੀਂ ਫਿਰ ਵਾਪਸੀ ਕਰ ਸਕਦੇ ਹੋ ਕਿ ਇਸ ਤਰ੍ਹਾਂ ਰੋਡ ਮੈਪ ਹੋਣਾ ਚਾਹੀਦਾ, ਇਸ ਹਿਸਾਬ ਨਾਲ ਚੱਲਣਾ ਚਾਹੀਦਾ?
ਬਸ ਆਹ ਮੇਰੀਆਂ ਤੇ ਗੱਲਾਂ ਸੀ।
ਕਿਉਂਕਿ ਇਲੈਕਸ਼ਨ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਪਹਿਲਾਂ ਹੀ ਜਿਹੜੇ ਨੇ ਵਿਧਾਨ ਸਭਾ ਸੀਟਾਂ ਦੇ ਵਿੱਚ ਬਹੁਤ ਵੱਡਾ ਉਹਨਾਂ ਨੂੰ ਹੋਇਆ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਵਾਪਸੀ ਕਰ ਸਕਦੇ ਹੋ ਇਸ ਸਿਧਾਂਤਾਂ ਦੇ ਨਾਲ?
ਦੇਖੋ, ਨਹੀਂ, ਮੇਰੀ ਇੱਛਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਤਕੜਾ ਹੋਵੇ, ਜਿਹੜੀ ਮੇਰੀ ਭਾਵਨਾ, ਕਿਉਂਕਿ ਮੇਰੀ ਕੌਮ ਦੀ ਭਾਵਨਾ, ਪੰਜਾਬ ਦੇ ਲੋਕਾਂ ਦੀ ਭਾਵਨਾ ਕਿ ਇੱਕ ਖੇਤਰੀ ਪਾਰਟੀ ਹੁੰਦੀ ਸੀ ਸ਼੍ਰੋਮਣੀ ਅਕਾਲੀ ਦਲ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ, ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਸੁਣਦੀ ਵੀ ਹੈ ਤੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਪਹਿਚਾਣਦੀ ਵੀ। ਇਹ ਤੇ ਲੋਕਾਂ ਦੇ ਮਨਾਂ 'ਚ ਵਸੀ ਹੋਈ ਹੈ, ਕਿਉਂਕਿ ਜਿਹੜੀ ਪਾਰਟੀ ਦਿੱਲੀ ਤੋਂ ਚੱਲੇਗੀ ਜਾਂ ਵੱਡੀ ਪਾਰਟੀ ਨੈਸ਼ਨਲ ਪਾਰਟੀ ਹੋਏਗੀ, ਉਹਨੂੰ ਸਾਡੀ ਸਟੇਟ ਨਾਲ ਕੋਈ ਬਹੁਤਾ ਦਰਦ ਨਹੀਂ ਹੋਏਗਾ। ਦਰਦ ਉਹਨੂੰ ਹੀ ਹੋਏਗਾ ਜਿਹੜਾ ਉੱਥੇ ਕੀ ਉਹਨੇ ਘੁੰਮਣਾ ਤੇ ਉਹਨਾਂ ਲੋਕਾਂ 'ਚ ਹੀ ਰਹਿਣਾ ਆਪਣੇ ਘਰ ਵਿੱਚ। ਇਸ ਕਰਕੇ ਮੈਂ ਮੈਂ ਕਦੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਨਹੀਂ ਦੇਖਣਾ ਚਾਹੁੰਦੀ, ਜਿਹੜੀ ਸੱਚਾਈ ਹੈ। ਇਹ ਮੇਰੀ ਪਹਿਲੇ ਦਿਨ ਤੋਂ ਆਵਾਜ਼ ਹੈ ਤੇ ਨਾ ਮੈਂ ਕਦੀ ਇਹ ਕਹਿ ਸਕਦੀ ਹਾਂ ਕਿ ਕਮਜ਼ੋਰ ਹੋਵੇ, ਨਾ ਮੈਂ ਚਾਹੁੰਦੀ ਹਾਂ ਕਿ ਇੱਥੋਂ ਕੋਈ ਟੁੱਟ ਕੇ ਤੇ ਹੋਰ ਪਾਰਟੀਆਂ 'ਚ ਜਾ ਕੇ ਕੰਮ ਕਰ।
ਲੋਕ ਲੋਕ ਤਾਂ ਇਹ ਵੀ ਕਹਿੰਦੇ ਬੀਬੀ ਜੀ ਕਿ ਪਹਿਲਾਂ ਅਕਾਲੀ ਦਲ ਨਾਲ ਭਾਈਵਾਲ ਸੀ ਕਿ ਨੌ ਮਾਸ ਦਾ ਦਿੱਤਾ ਸੀਗਾ, ਉਦੋਂ ਚੱਲਦੇ ਰਹੇ ਉਹਨਾਂ ਨਾਲ, ਹੁਣ ਫਿਰ ਅਕਾਲੀ ਦਲ ਨਾਲ ਚਰਚਾ ਚੱਲਦੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਸਕਦੇ ਆ, ਫਿਰ ਕੀ ਫਿਰ ਕਿਵੇਂ ਭਵਿੱਖ, ਜਿਵੇਂ ਤੁਸੀਂ ਕਹਿ ਰਹੇ ਹੋ ਨੈਸ਼ਨਲ ਪਾਰਟੀਆਂ?
ਦੇਖੋ, ਮੇਰੀ ਸੁਣੋ, ਇੱਕ ਹੁੰਦਾ ਹੈ ਕਿ ਅਲਾਇੰਸ ਰਾਜਨੀਤਿਕ ਤੌਰ ਤੇ ਸਾਡੀ ਸਟੇਟ ਜਿਹੜੀ ਹੈ ਉਹ ਡਿਵੈਲਪ ਨਹੀਂ ਕਰ ਸਕਦੀ ਜਦ ਤੱਕ ਤੁਹਾਡਾ ਨੈਸ਼ਨਲ ਲੈਵਲ ਦੇ ਉੱਤੇ ਤੁਹਾਡਾ ਉਹਨਾਂ ਨਾਲ ਸਾਂਝ ਨਹੀਂ ਹੁੰਦੀ। ਸਾਂਝ ਮਤਲਬ ਆਪਣੇ ਹੱਕਾਂ ਨੂੰ ਬਚਾਉਣ ਲਈ ਤੁਸੀਂ ਉਹਨਾਂ ਨਾਲ ਬੈਠਦੇ ਨਹੀਂ, ਤੁਸੀਂ ਉਹਨਾਂ ਦੇ ਨਾਲ ਵਿਚਾਰ ਨਹੀਂ ਕਰਦੇ, ਤੁਸੀਂ ਉਹਨਾਂ ਦੇ ਕੋਲੋਂ ਆਪਣੇ ਬਣਦੇ ਫੰਡ, ਆਪਣੇ ਬਣਦੇ ਹੱਕ ਪ੍ਰਾਪਤ ਨਹੀਂ ਕਰਦੇ। ਠੀਕ ਹੈ, ਸਾਡੇ 'ਚ ਕਮਜ਼ੋਰੀ ਰਹੀ ਹੈ, ਮੈਂ ਆਪਣੇ 'ਚ ਵੀ ਕਮਜ਼ੋਰੀ ਕਰਨੀ ਹੈ ਕਿ ਸਾਡੇ ਲੀਡਰ ਉੱਥੇ ਬੈਠੇ ਵੀ ਰਹੇ ਹੈ, ਪਰ ਉਹ ਆਵਾਜ਼ ਨੂੰ ਤਕੜੇ ਕਰਕੇ ਜਾਂ ਪਾਰਟੀ ਉਸ ਵੇਲੇ ਕਿਉਂ ਕਮਜ਼ੋਰੀ ਖਾ ਗਏ ਅਸੀਂ, ਮੈਂ ਵਿੱਚੇ ਆਪਣੇ ਆਪ ਨੂੰ ਗਿਣਦੀ ਹਾਂ, ਮੈਂ ਬਾਹਰ ਨਹੀਂ ਕੱਢਦੀ, ਕਿਉਂਕਿ ਮੈਂ ਵੀ ਤੇ ਉਹਨਾਂ ਦੇ ਨਾਲ ਹੀ ਸੀ। ਜੇ ਅਸੀਂ ਕਿਉਂ ਕਮਜ਼ੋਰ ਹੋਏ ਕਿ ਉਹ ਸਾਡੀਆਂ ਗੱਲਾਂ ਜਿਹੜੀਆਂ ਅੱਜ ਤੱਕ ਪੂਰੀਆਂ ਨਹੀਂ ਹੋ ਸਕਦੀਆਂ। ਜਿਸ ਤਰ੍ਹਾਂ ਪਾਣੀਆਂ ਦੀ ਗੱਲ ਸੀ, ਉਹਦਾ ਕਾਰਨ ਕੀ ਹੈ? ਕਿਉਂਕਿ ਉਹਨਾਂ ਉਹਨਾਂ ਪਾਰਟੀਆਂ ਨੂੰ ਦੂਜੀਆਂ ਸਟੇਟਾਂ ਵੀ ਚਾਹੀਦੀਆਂ, ਉਹਨਾਂ ਦੀ ਵੀ ਗੱਲ ਸੁਣਦੇ ਹੈ, ਪਰ ਅਸੀਂ ਕਿੱਦਾਂ ਮਨਾਉਣਾ ਇਹ ਸਾਨੂੰ ਚਾਹੀਦਾ, ਅਸੀਂ ਆਪਣਾ ਹੱਕ ਕਿੱਦਾਂ ਬਚਾਉਣਾ ਉਹ ਸਾਨੂੰ ਚਾਹੀਦਾ। ਅਸੀਂ ਚੰਡੀਗੜ੍ਹ, ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਵੀ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਉਦੋਂ ਸਾਂਝਾ ਸੀ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਬਣ ਗਈ। ਹਰਿਆਣੇ ਨੂੰ ਵੀਹ ਕਰੋੜ ਰੁਪਈਆ ਕਦੋਂ ਦਾ ਮੇਰੇ ਖਿਆਲ ਦਿੱਤਾ ਹੋਇਆ ਇੰਦਰਾ ਗਾਂਧੀ ਦੇ ਵੇਲੇ ਦਾ ਵੀ ਤੁਸੀਂ ਆਪਣੀ ਰਾਜਧਾਨੀ ਬਣਾ ਲਓ ਪੰਚਕੂਲੇ 'ਚ। ਉਹਨਾਂ ਨੇ ਕਿਉਂ ਨਹੀਂ ਬਣਾਈ? ਜੇ ਉਹਦੇ 'ਚ ਕਮੀ ਹੈ ਪੈਸੇ 'ਚ, ਹੋਰ ਦੇ ਦੇਣ।
ਜੀ।
ਜਦੋਂ ਉਹਨਾਂ ਨੂੰ ਦੇ ਹੀ ਦਿੱਤਾ, ਕਿਉਂਕਿ ਪੰਜਾਬ ਦਾ ਖਿੱਤਾ ਸੀ, ਪੰਜਾਬ ਦੇ ਪਿੰਡ ਉਜਾੜ ਕੇ ਇਹ ਚੰਡੀਗੜ੍ਹ ਬਣਿਆ ਸੀ। ਸਾਰਾ ਹਰਿਆਣਾ ਵੀ ਤਾਂ ਪੰਜਾਬ ਦੇ ਵੱਖਰਾ ਹੀ ਹੋਇਆ ਨਾ।
ਹੂੰ ਹੂੰ
ਹੁਣ ਪੰਜਾਬ ਨੂੰ ਇੰਨਾ ਵੀ ਨਾ ਤੁਸੀਂ ਕਰ ਦੋ ਕਿ ਬਿਲਕੁਲ ਹੀ ਉਹਦੀ ਰਾਜਧਾਨੀ ਵੀ ਨਾ ਹੋਵੇ।
ਜੀ।
ਜੇ ਵਿਧਾਨ ਸਭਾ ਸੀ ਉਸ ਵੇਲੇ ਇਹੀ ਸੀ, ਸਾਂਝੀ ਬਣਾ ਦਿੱਤੀ ਸੀਗੀ ਵੀ ਕਿਸੇ ਸਮੇਂ ਉਹ ਵੱਖਰੇ ਬਣਾਉਣਾ ਤੇ ਬਣਾ ਲੈਣ, ਪਰ ਸਾਨੂੰ ਕੋਈ ਤਕਲੀਫ ਨਹੀਂ ਹੈ। ਅਸੀਂ ਕਦੀ ਨਹੀਂ ਕਹਿੰਦੇ ਕਿ ਤੁਸੀਂ ਵੱਖਰੀ ਬਣਾ ਲਓ, ਉਹ ਤਾਂ ਹੈ ਹੀ ਵੱਖਰੀ ਹੈ। ਪਰ ਗੱਲ ਇਹ ਹੈਗੀ ਹੈ ਕਿ ਜੇ ਰਾਜਧਾਨੀ ਦੇ ਵਿੱਚ ਸਾਨੂੰ ਇੰਨਾ ਵੀ ਹੱਕ ਨਹੀਂ ਪੰਜਾਬ ਦੀ ਰਾਜਧਾਨੀ ਕਹਿਣ ਦਾ, ਤੇ ਫਿਰ ਤੇ ਦੇਖੋ ਅਸੀਂ ਪ੍ਰਾਪਤ ਕੀ ਕੀਤਾ।
ਜੀ।
ਇਹ ਗੱਲਾਂ ਲੋਕਾਂ ਦੇ ਮਨ ਵਿੱਚ ਹੈ ਕਿ ਤੁਸੀਂ ਜੇ ਤੁਹਾਡੇ ਕੋਲ ਤਾਕਤ ਆਂਦੀ ਹੈ, ਉੱਥੇ ਕਮ ਸੋ ਕਮ ਆਪਣੀ ਆਵਾਜ਼ ਇੰਨੀ ਕੁ ਬੁਲੰਦ ਕਰੋ ਕਿ ਉਹ ਮਜ਼ਬੂਤ ਮਜਬੂਰ ਹੋ ਜਾਣ ਕਿ ਸਰਕਾਰ ਤੁਹਾਨੂੰ ਕੋਈ ਨਾ ਕੋਈ ਤੁਹਾਡਾ ਪੂਰਾ ਕੰਮ ਕਰ ਸਕੇ। ਇਸੇ ਤਰ੍ਹਾਂ ਹੁਣ ਭਾਖੜਾ ਡੈਮ ਹੈ, ਸਾਡਾ ਸੱਠ ਚਾਲੀ ਦੀ ਰੇਸ਼ੋ ਹੁੰਦੀ ਸੀਗੀ, ਹਰਿਆਣੇ ਦੇ ਮੁਲਾਜ਼ਮ ਤੇ ਸਾਡੇ ਮੁਲਾਜ਼ਮ ਤੇ ਵੱਡੇ ਅਫਸਰ ਉੱਥੇ ਲੱਗਦੇ ਸੀਗੇ।
ਜੀ।
ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸੀ। ਹੁਣ ਸਾਰਾ ਕੁਝ ਹੀ ਸਿੱਧਾ ਸੈਂਟਰ ਨੇ ਕਰ ਲਿਆ।
ਜੀ।
ਹੁਣ ਇਹ ਅਸੀਂ ਤੇ ਵੱਧ ਅਧਿਕਾਰ ਮੰਗਦੇ ਰਹੇ ਅੱਜ ਤੱਕ, ਪੰਜਾਬ ਦੇ ਲੋਕ ਵੱਧ ਅਧਿਕਾਰ ਮੰਗਦੇ ਆ, ਸ਼੍ਰੋਮਣੀ ਅਕਾਲੀ ਦਲ ਵੱਧ ਅਧਿਕਾਰ ਮੰਗਦੀ ਹੈ।
ਹੂੰ
ਹੁਣ ਵੱਧ ਅਧਿਕਾਰ ਤੇ ਕੀ ਦੇਣੇ ਸੀ, ਸਾਡਾ ਜੋ ਹੈ ਸੀ ਸਾਡੇ ਕੋਲ ਵੀ ਖੋਲਿਆ ਗਿਆ।
ਜੀ।
ਸੋ ਤਕਲੀਫ ਤੇ ਹੈ ਸਾਨੂੰ, ਪਰ ਸਰਕਾਰ ਦੇ ਨਾਲ ਕਾਂਗਰਸੀ ਸਰਕਾਰ ਆਵੇ ਅਸੀਂ ਅਲਾਇੰਸ ਹੀ ਨਹੀਂ ਕਰ ਸਕਦੇ, ਕਿਉਂਕਿ ਉਹਨੇ ਜਿਹੜਾ ਉਹ ਕਾਂਡ ਕੀਤਾ ਸੀ ਨਾ ਜੀ, ਉਹ ਇਹ ਚੀਜ਼ਾਂ ਦੀਆਂ ਕਮੀਆਂ ਤੇ ਬੰਦੇ ਕੋਲ ਪੂਰੀਆਂ ਹੋ ਸਕਦੀਆਂ, ਹੋ ਸਕਦਾ ਉਦੋਂ ਨਹੀਂ ਹੋਈਆਂ ਤੇ ਅੱਜ ਸਰਕਾਰ ਕਰ ਦੇਵੇ, ਹੋ ਸਕਦਾ ਹੈ ਕਿ ਆਉਣ ਵਾਲੀ ਸਰਕਾਰ ਕਰ ਦੇਵੇ।
ਹੂੰ ਹੂੰ ਜੀ। ਹੂੰ ਜੀ।
ਪਰ ਜੇ ਕਾਂਗਰਸ ਦੀ ਅਸੀਂ ਗੱਲ ਕਰਦੇ ਜਦੋਂ, ਤੇ ਉਹ ਸਾਡੇ ਕੋਲ ਜੋ ਚੁਰਾਸੀ ਦਾ ਕਤਲੇਆਮ ਹੋਇਆ ਨਾ, ਜੈਨੋਸਾਈਡ ਹੋਇਆ, ਜਾਂ ਪੰਜਾਬ ਦੀ ਧਰਤੀ ਦੇ ਉੱਤੇ ਜੋ ਚੁਰਾਸੀ ਵਿੱਚ ਕਾਂਡ ਹੋਇਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਜੋ ਸਾਡਾ ਸਿੱਖਾਂ ਦਾ ਨੁਕਸਾਨ ਹੋਇਆ, ਉਹ ਭੁਲਾਇਆ ਨਹੀਂ ਜਾ ਸਕਦਾ।
ਹੂੰ ਹੂੰ ਜੀ।
ਠੀਕ ਹੈ, ਖੂਨੋਂ ਖੂਨ ਹੋਈ ਧਰਤੀ ਨੂੰ ਭੁਲਾਇਆ ਨਹੀਂ ਜਾ ਸਕਦਾ, ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰੇ, ਭੁਲਾਏ ਨਹੀਂ ਜਾ ਸਕਦੇ।
ਹੂੰ
ਮੈਂ ਕਿਸੇ ਵੀ ਸਰਕਾਰ ਨੂੰ ਹੰਡਰਡ ਨੰਬਰ ਨਹੀਂ ਦੇ ਸਕਦੀ, ਪਰ ਇਹ ਮੈਂ ਜ਼ਰੂਰ ਕਹਾਂਗੀ ਕਿ ਕਮ ਸੋ ਕਮ ਆਪਣੀ ਆਵਾਜ਼ ਨੂੰ ਇੰਨਾ ਕੁ ਅਸੀਂ ਬੁਲੰਦ ਕਰੀਏ ਸਾਰੇ ਤਕੜੇ ਹੋ ਕੇ ਕਿ ਸਰਕਾਰ ਨੂੰ ਲੱਗੇ ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਵਿਤਕਰਾ ਕਰ ਰਹੇ ਹਾਂ।
ਹੂੰ ਹੂੰ ਜੀ। ਹੂੰ
ਤੇ ਹੁਣ ਵੀ ਕਿਸਾਨ ਜਿਹੜੇ ਬੈਠੇ ਹੈ ਸਾਡੇ ਕਿਸਾਨ, ਜੇ ਅਸੀਂ ਸਾਰੇ ਇੱਕ ਆਵਾਜ਼ ਹੋ ਕੇ ਕਹਿੰਦੇ ਆ ਤੇ ਸਰਕਾਰ ਨੂੰ ਸੁਣਨਾ ਚਾਹੀਦਾ।
ਹੂੰ ਹੂੰ
ਤੇ ਕਿਸਾਨ ਵੀ ਜਿਹੜੇ ਹੈ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ, ਮੈਂ ਨਹੀਂ ਕਹਿੰਦੀ ਇਹਨਾਂ ਨੂੰ ਅੱਗੇ ਲਾਓ, ਕਿਉਂਕਿ ਉਹ ਕਹਿਣਗੇ ਅਸੀਂ ਕਾਂਗਰਸ ਅੱਗੇ ਲਾਈਏ ਕਿ ਅਸੀਂ ਬੀਜੇਪੀ ਅੱਗੇ ਲਾਈਏ ਕਿ ਅਸੀਂ ਅਕਾਲੀ ਅੱਗੇ ਲਾਈਏ ਕਿ ਆਪ ਅੱਗੇ ਲਾਈਏ।
ਹੂੰ ਹੂੰ ਜੀ।
ਨਾ, ਜੇ ਤੁਸੀਂ ਜਥੇਬੰਦੀਆਂ ਲੱਗੀਆਂ ਉਹ ਕਮ ਸੇ ਕਮ ਇਹਨਾਂ ਇਹਨਾਂ ਪਾਰਟੀਆਂ ਦੀ ਤਾਕਤ ਨੂੰ ਵੀ ਵਰਤ ਲਓ।
ਹੂੰ
ਇਹਨਾਂ ਦਾ ਕੇਡਰ ਸਾਰਾ ਕਿਸਾਨ ਹੈ, ਸ਼੍ਰੋਮਣੀ ਅਕਾਲੀ ਦਲ ਤੇ ਇੱਕ ਇੱਕ ਬੱਚਾ ਬੱਚਾ ਕਿਸਾਨ ਹੈ।
ਜੀ। ਹੂੰ
ਸਭ ਤੋਂ ਵੱਡੇ ਕਿਸਾਨ ਜਿਹੜੇ ਉਹ ਅਕਾਲੀ ਹੈ।
ਹੂੰ
ਹੁਣ ਅਕਾਲੀ ਦਲ ਦੇ ਹੀ ਉੱਥੇ ਲੜਾਈ ਲੜ ਰਹੇ ਆ।
ਹੂੰ
ਮੈਂ ਇਹ ਕਹਾਂ ਜਥੇਬੰਦੀਆਂ ਹੈ ਉਹਨਾਂ ਨੇ ਬਣਾਈਆਂ ਹੋਈਆਂ, ਪਰ ਜਿਹੜੀ ਲੜਾਈ ਲੜਨ ਲਈ ਜਾਂਦੇ ਆ, ਕੀ ਤੁਹਾਡਾ ਖਿਆਲ ਉਹ 'ਚ ਅਕਾਲੀ ਨਹੀਂ ਜਾਂਦੇ, ਉਹ 'ਚ ਕਾਂਗਰਸੀ ਨਹੀਂ ਜਾਂਦੇ?
ਹੂੰ ਹੂੰ ਜਾਂਦਾ।
ਹਰ ਕਿਸਾਨ ਜਿਹੜਾ ਹੈ, ਭਾਵੇਂ ਹਿੰਦੂ ਹੈ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਹੈ, ਐਸੀ ਹੈ, ਕੋਈ ਹੈ, ਹਰ ਕੋਈ ਬੰਦਾ ਉੱਥੇ ਜਾ ਕੇ ਆਪਣਾ ਯੋਗਦਾਨ ਪਾਉਂਦਾ। ਸੋ ਮੈਂ ਸਮਝਦੀ ਕਿ ਜਦੋਂ ਲੜਾਈ ਲੜਾਂਗੇ ਪੰਜਾਬ ਦੀ, ਇਕੱਠੇ ਹੋ ਕੇ ਲੜਾਂਗੇ ਤੇ ਉਹ ਤਾਕਤ ਬਣੇਗੀ। ਜੇ ਅਸੀਂ ਇਕੱਲੇ ਇਕੱਲੇ ਵੀ ਮੇਰੇ ਨੰਬਰ ਬਣ ਜਾਣ, ਇਹਦੇ ਨਾਲ ਬਣ, ਉਹਦੀ ਖਿੱਚਾ ਤੂੰ, ਉਹਦੀ ਲੱਤ ਖਿੱਚੀਏ, ਉਹਨੂੰ ਕਮਜ਼ੋਰ ਕਰੀਏ, ਉਦੋਂ ਨਹੀਂ, ਉਦੋਂ ਤੱਕ ਨਹੀਂ ਹੋਣਾ।
ਬੀਬੀ ਜੀ, ਅਖੀਰਲਾ ਸਵਾਲ ਕਰਨਾ ਚਾਹਾਂਗਾ।
ਲੋਕ ਬਦਲਾਅ ਚਾਹੁੰਦੇ ਨੇ, ਕਹਿੰਦੇ ਕੁਝ ਬਦਲਣਾ ਚਾਹੀਦਾ ਹੈ, ਇਕੱਠੀਆਂ ਵੀ ਹੋ ਰਹੀਆਂ ਨੇ ਪਾਰਟੀਆਂ, ਗੱਠਜੋੜ ਹੋ ਰਹੇ ਆ। ਪ੍ਰਧਾਨ ਮੰਤਰੀ ਫਿਰ ਕਿਹੜੇ ਹੋਣੇ ਚਾਹੀਦੇ ਆ? ਕਿਉਂਕਿ ਨਰਿੰਦਰ ਮੋਦੀ ਹੋਰਾਂ ਦਾ ਲਗਾਤਾਰ ਕਹਿੰਦੇ ਕੰਮ ਵਧੀਆ ਹੈ, ਲੋਕ ਆਪ ਵੀ ਉਹ ਦੱਸ ਰਹੇ ਨੇ। ਤੁਹਾਨੂੰ ਕੀ ਲੱਗਦਾ ਕਿ ਵਾਕਈ ਕੰਮ ਵਧੀਆ ਹੈ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਪ੍ਰਧਾਨ ਮੰਤਰੀ ਜਿਹੜਾ ਦੇਸ਼ ਨੂੰ ਮਿਲਣਾ ਚਾਹੀਦਾ?
ਦੇਖੋ, ਪ੍ਰਧਾਨ ਮੰਤਰੀ ਦੇ ਬਣਨਾ ਬਹੁਮਤ ਨਾਲ, ਪਾਰਲੀਮੈਂਟ ਦੀ ਚੋਣ ਹੋਏਗੀ, ਐਮਪੀ ਕਿਹਦੇ ਜ਼ਿਆਦਾ ਹੁੰਦੇ ਹੈ, ਰਾਜ ਬਹੁਮਤ ਦਾ। ਜਦੋਂ ਬਹੁਮਤ ਹੋਏਗਾ ਉਹ ਪ੍ਰਧਾਨ ਮੰਤਰੀ ਚੁਣ ਲੈਣਗੇ। ਮੇਰੇ ਮੇਰੇ ਇੱਕ ਨਾਲ ਤੇ ਪ੍ਰਧਾਨ ਮੰਤਰੀ ਨਹੀਂ ਬਦਲਿਆ ਜਾਣਾ। ਠੀਕ ਹੈ ਜੀ, ਠੀਕ ਹੈ, ਮੈਂ ਨਹੀਂ ਕਹਿੰਦੀ, ਪ੍ਰਧਾਨ ਮੰਤਰੀ ਜੀ ਦੀ ਸੋਚ ਕਵੀ ਡਿਵੈਲਪਮੈਂਟ ਦੀ ਵੀ ਹੈਗੀ ਹੈ। ਉਹ ਚਾਹੁੰਦੇ ਵੀ ਹੈ ਦੇਸ਼ ਤਰੱਕੀ ਕਰੇ, ਉਹ ਚਾਹੁੰਦੇ ਵੀ ਹੈ ਕਿ ਸਾਰੇ ਲੋਕਾਂ ਨੂੰ ਅਸੀਂ ਚੰਗੀਆਂ ਲੀਹਾਂ ਤੇ ਲੈ ਕੇ ਜਾਈਏ, ਪਰ ਜਿਹੜੀਆਂ ਕੁਝ ਗੱਲਾਂ ਨੇ ਕਿਸੇ ਫਿਰਕੇ ਦੀਆਂ ਨਾ ਮੰਨਣੀਆਂ ਜਾਂ ਕਿਸੇ ਫਿਰਕੇ ਨੂੰ ਇਗਨੋਰ ਕਰਨਾ, ਜਿਸ ਦਾ ਆਮ ਤੌਰ ਤੇ ਕਹਿ ਦਿੰਦੇ ਆ ਕਿ ਉੱਤੋਂ ਸਰਕਾਰ ਭਾਜਪਾ ਵਾਲਿਆਂ ਨੇ ਮਹਿਸੂਸ ਕਰ ਲਿਆ ਕਿ ਸਿੱਖ ਤੇ ਸਾਡੇ ਨਾਲ ਤੁਰਦੇ ਨਹੀਂ, ਅਸੀਂ ਕੀ ਕਰੀਏ, ਅਸੀਂ ਬੜੇ ਕੰਮ ਕਰਦੇ ਹਾਂ ਜੀ, ਚਲੋ ਛੱਡੋ ਪੰਜਾਬ ਨੂੰ, ਇਗਨੋਰ ਕਰ ਦਿਓ, ਬਾਕੀ ਸਟੇਟਾਂ ਦੀ ਅਸੀਂ ਗੱਲ ਕਰੀਏ। ਇਹ ਮਾੜੀ ਗੱਲ ਹੈ, ਨਹੀਂ ਇਹ ਹੋਣਾ ਚਾਹੀਦਾ। ਪੰਜਾਬ ਉਹ ਖਿੱਤਾ ਹੈ, ਪੰਜਾਬ ਦੇ ਉਹ ਲੋਕ ਹੈ ਜਿਨ੍ਹਾਂ ਨੇ ਉਸ ਪਾਰਲੀਮੈਂਟ ਤੱਕ ਪਹੁੰਚਾਉਣ ਲਈ ਆਜ਼ਾਦੀ ਦੀ ਲੜਾਈ ਵਿੱਚ ਨੱਬੇ ਪਰਸੈਂਟ ਜੇ ਕਿਸੇ ਦਾ ਹਿੱਸਾ ਤੇ ਉਹ ਪੰਜਾਬੀਆਂ ਦਾ। ਦੇਸ਼ ਦੇ ਬਾਰਡਰਾਂ ਤੇ ਵੀ ਅੱਜ ਜੇ ਕਿਤੇ ਸੁਰੱਖਿਆ ਦੀ ਤੌਰ ਤੇ ਦੇਖੀਏ ਤੇ ਸਭ ਤੋਂ ਵੱਧ ਜਿਹੜੀਆਂ ਕੁਰਬਾਨੀਆਂ ਨੇ ਉਹ ਪੰਜਾਬ ਦੇ ਲੋਕਾਂ ਦੀਆਂ। ਸੋ ਪੰਜਾਬ ਇੱਕ ਅੱਗ ਦੀ ਭੱਠੀ ਵਿੱਚ ਹਮੇਸ਼ਾ ਹੀ ਰਹਿੰਦਾ। ਪਾਕਿਸਤਾਨ ਕਰ ਲਓ, ਚੀਨ ਕਰ ਲਓ, ਸਾਰੀ ਲੜਾਈ ਜਦੋਂ ਹੁੰਦੀ ਹੈ ਸਭ ਤੋਂ ਵੱਡਾ ਨੁਕਸਾਨ ਪੰਜਾਬ ਦੇ ਲੋਕੀ ਝੱਲਦੇ ਹੈ। ਪੰਜਾਬ ਨੇ ਹੀ ਦਸ ਲੱਖ ਦੀ ਗਿਣਤੀ ਵਿੱਚ ਉਦੋਂ ਆਪਣੇ ਲੋਕਾਂ ਨੂੰ ਮਰਵਾਏ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਬਣਿਆ ਨਾ ਬਣਦਾ। ਅੱਜ ਵੀ ਪੰਜਾਬੀ ਜਿਹੜੇ ਉੱਥੇ ਵਸਦੇ ਪਾਕਿਸਤਾਨ ਵਾਲੇ, ਮੇਰੇ ਖਿਆਲ ਜਦੋਂ ਅਸੀਂ ਜਾਂਦੇ ਹਾਂ ਜਾਂ ਉਹ ਇੱਧਰ ਆਉਂਦੇ ਤੇ ਹੱਥਾਂ ਤੇ ਚੱਕੀ ਫਿਰਦੇ ਆ। ਪੰਜਾਬ ਜੋ ਵੱਖਰਾ ਹੋਇਆ, ਉਹਨਾਂ ਨੂੰ ਅੱਜ ਵੀ ਉਹ ਮਹਿਸੂਸ ਕਰਦੇ ਆ ਕਿ ਅਸੀਂ ਵੱਖਰੇ ਨਹੀਂ ਸੀ ਹੋਣੇ ਚਾਹੀਦਾ। ਅਸੀਂ ਵੀ ਕਹਿੰਦੇ ਆ ਕਿ ਕਮ ਸੇ ਕਮ ਲਾਹੌਰ ਤੱਕ ਜਿਹੜਾ ਪੰਜਾਬ ਸੀਗਾ, ਸਾਡੇ ਗੁਰਦੁਆਰੇ ਤੇ ਬਚੇ ਰਹਿੰਦੇ, ਸਾਡੇ ਗੁਰਧਾਮ ਤੇ ਬਚੇ ਰਹਿੰਦੇ, ਸਾਡਾ ਉਹ ਪਿਆਰ ਤੇ ਬਚਿਆ ਰਹਿੰਦਾ, ਪਰ ਜਿੱਡਾ ਨੁਕਸਾਨ ਪੰਜਾਬ ਦਾ ਹੋਇਆ ਸ਼ਾਇਦ ਕਿਸੇ ਦਾ ਦੇਸ਼ ਦੇ ਹੋਰ ਹਿੱਸੇ ਦਾ ਹੋਇਆ ਹੋਵੇ।
ਜੀ ਜੀ, ਬਹੁਤ ਸ਼ੁਕਰੀਆ। Bibi Jagir Kaur ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਵਾਪਸੀ ਹੋਈ ਹੈ ਢੀਂਡਸਾ ਪਰਿਵਾਰ ਦੀ, ਉਸ ਦੇ ਉੱਤੇ ਚਰਚਾ ਹੋਈ ਹੈ ਤੇ ਇਹਨਾਂ ਦੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਵਾਪਸੀ ਹੋ ਸਕਦੀ ਹੈ, ਉਸ ਦੇ ਉੱਤੇ ਗੱਲਬਾਤ ਕਰ ਰਹੇ ਸੀ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਮੈਂ ਤਾਂ ਅਕਾਲੀ ਦਲ ਕਦੇ ਛੱਡਿਆ ਹੀ ਨਹੀਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰਾਂ ਹੁੰਦੀਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।